ਖੇਤੀਬਾੜੀ ਵਿਭਾਗ ਦਾ ਜ਼ਿਲ੍ਹੇ ਦਾ ਮੁੱਖ ਅਫਸਰ, ਉਹ ਮੌਜੂਦ ਸੀ। ਜਿਹੜੀ ਇਫਕੋ ਕੰਪਨੀ ਦਾ ਜਿਹੜਾ ਇਹ ਰੈਕ ਪੁਆਇੰਟ ਕਹਿੰਦੇ ਆ ਇਹਨੂੰ, ਜਿੱਥੇ ਇਹ ਸਪਲਾਈ ਕਰਦੇ ਆ ਰੈਕ ਦੀ, ਰੈਕ ਪੁਆਇੰਟ ਦਾ ਜਿਹੜਾ ਸੀਨੀਅਰ ਇੰਚਾਰਜ ਹੈ ਜਿਹੜਾ ਮਨਜੀਤ ਸਿੰਘ, ਉਹ ਮੌਜੂਦ ਸੀ। ਤੇ ਇਸ ਤੋਂ ਬਿਨਾਂ ਜਿਹੜੀਆਂ ਸੁਸਾਇਟੀਆਂ ਦੇ ਸੈਕਟਰੀਆਂ ਦੀ ਯੂਨੀਅਨ ਦੇ ਜਿਹੜੇ ਆਗੂ ਹੈ ਉਹ ਵੀ ਮੌਜੂਦ ਸੀ। ਤੇ ਆਪਣੇ ਸਬ ਡਿਵੀਜ਼ਨ ਫੂਲ ਦੇ ਜਿੰਨੇ ਸੀਨੀਅਰ ਪੁਲਿਸ ਅਧਿਕਾਰੀ ਹੈ, ਇੰਸਪੈਕਟਰ ਹੈ, ਥਾਣੇਦਾਰ, ਉਹ ਸਾਰੇ ਮੌਜੂਦ ਸੀ। ਸਾਰਿਆਂ ਦੇ ਵਿੱਚ ਫੈਸਲਾ ਹੋ ਕੇ ਅਸੀਂ ਉਹਨਾਂ ਦੇ ਅੰਦਰ ਇਹਨਾਂ ਨੂੰ ਮੀਡੀਆ ਵਾਲੇ ਸਾਥੀਆਂ ਨੂੰ, ਚੈਨਲ ਵਾਲਿਆਂ ਨੂੰ ਇਹਨਾਂ ਦੇ ਸਾਹਮਣੇ ਖੜਾ ਕੇ ਉਹ ਤੋਂ ਬੁਲਵਾ ਕੇ ਜਿਹੜੀਆਂ ਚੀਜ਼ਾਂ ਕਹਾਂਗੀਆਂ ਨੇ ਉਹਨੂੰ ਉਹ ਸੁਣ ਲਓ ਕਿਹੜੀਆਂ ਨੇ। ਸਭ ਤੋਂ ਪਹਿਲੀ ਉਹਦੇ ਚ ਇਹ ਹੈਗੀ ਹੈ ਵੀ ਜਿਹੜਾ ਆਹ ਲੈਟਰ ਆਇਆ ਖੇਤੀਬਾੜੀ ਵਿਭਾਗ ਦਾ ਚੰਡੀਗੜ੍ਹ ਦੇ ਅਧਿਕਾਰੀ ਡਾਇਰੈਕਟਰ ਦਾ, ਜਿਹਦੇ ਵਿੱਚ ਇਹ ਹੈਗਾ ਪੱਚੀ ਅੱਠ ਦਾ, ਦੋ ਮਹੀਨੇ ਪਹਿਲਾਂ ਦਾ ਅੱਜ ਤੋਂ, ਉਹਦੇ ਵਿੱਚ ਇਹ ਕਿਹਾ ਗਿਆ ਬਈ ਜਿਹੜਾ ਇਹ ਕਿਸੇ ਨੂੰ ਟੈਗ ਕਰਨੀ, ਕਿਸੇ ਨੂੰ ਥੋਪਣਾ ਨੈਨੋ, ਭਾਵੇਂ ਯੂਰੀਆ ਤੇ ਭਾਵੇਂ ਦੂਜੀ ਹੈ, ਉਹ ਗੈਰ ਕਾਨੂੰਨੀ ਹੈ, ਉਹ ਨਜਾਇਜ਼ ਹੈ,
ਦਾ ਭਾਰ ਹੈ ਸੱਚ ਨੂੰ ਸਮਝੋ।
ਗੈਰ ਨਜਾਇਜ਼ ਹੈ। ਤੇ ਅੱਜ ਤੋਂ ਬਾਅਦ ਭਾਵੇਂ ਕੋਈ ਸੁਸਾਇਟੀ ਦਾ ਸੈਕਟਰੀ ਹੈ ਉਹ ਕਿਸਾਨ ਨੂੰ ਉਹ ਟੈਗ ਕਰਕੇ ਦਿੰਦਾ, ਭਾਵੇਂ ਪ੍ਰਾਈਵੇਟ ਆ ਜਿਹੜੇ ਬਾਜ਼ਾਰ ਵਾਲੇ ਡੀਲਰ ਹੈ, ਭਾਵੇਂ ਇੱਕ ਹੋਲਸੇਲਰ ਹੁੰਦੇ ਇਹਨਾਂ ਦੇ ਉੱਪਰ, ਭਾਵੇਂ ਉਹ ਹੈ, ਭਾਵੇਂ ਡਿਸਟ੍ਰੀਬਿਊਟਰ ਹੈ। ਡਿਸਟ੍ਰੀਬਿਊਟਰ ਆ ਜਿਹੜਾ ਇਹਨਾਂ ਨੂੰ ਭੇਜਦੇ ਆ ਮਾਲ ਡੀਲਰਾਂ ਨੂੰ, ਉਹਨਾਂ ਨੂੰ ਡਿਸਟ੍ਰੀਬਿਊਟਰ ਕਹਿ ਦਿੰਦੇ ਆ। ਕੋਈ ਵੀ ਧਿਰ ਹੈ ਜਿਹੜੀ ਇਹ ਟੈਗ ਲਾ ਕੇ ਭੇਜੂਗੀ ਮਾਲ ਨੈਨੋ ਹੈ, ਉਹਦੇ ਤੇ ਦੋ ਧਾਰਾਵਾਂ ਨੇ ਆਪਣੀਆਂ ਜ਼ਰੂਰੀ ਸੇਵਾਵਾਂ ਵਾਲਾ ਕਾਨੂੰਨ ਕਹਿ ਦਿੰਦੇ ਆ ਸੈਵਨ ਈ ਸੀ, ਉਹਦੇ ਤਹਿਤ ਪਰਚਾ ਦਰਜ ਕੀਤਾ ਜਾਊ। ਇਹ ਜਿਹੜੇ ਇੱਥੋਂ ਦੇ ਆਪਣੇ ਪੁਲਿਸ ਅਧਿਕਾਰੀ ਉਹਨਾਂ ਨੇ ਵੀ ਕਹਿਤਾ ਵੀ ਠੀਕ ਹੈ, ਅਸੀਂ ਲੈਟਰ ਪੜ੍ਹ ਲਿਆ, ਸਾਡੇ ਕੋਲ ਸ਼ਿਕਾਇਤ ਜਿਹੜੇ ਹੁਣ ਕਹਿੰਦੇ ਆ ਨਾ ਸੈਕਟਰੀ ਕੁਛ ਕਹੀ ਜਾਂਦੇ ਨੇ ਵੀ ਸਾਨੂੰ ਉਹ ਜ਼ਬਾਨੀ ਕੁਛ ਕਹਿ ਦਿੰਦੇ ਆ ਅਧਿਕਾਰੀ, ਲਿਖਤੀ ਕੁਛ ਕਹਿੰਦੇ ਆ, ਜਿਹੜਾ ਜ਼ਬਾਨੀ ਆਰਡਰ ਕਰਦੇ ਆ ਸਾਨੂੰ ਉਹ ਹੋਰ ਕਰਦੇ ਆ। ਇਹਨਾਂ ਨੇ ਪੁਲਿਸ ਅਧਿਕਾਰੀ ਨੇ ਕਹਿਤਾ ਵੀ ਜੇ ਤੁਹਾਨੂੰ ਕੋਈ ਫੋਨ ਤੇ ਜ਼ਬਾਨੀ ਆਰਡਰ ਕਰਦਾ ਕੋਈ ਇਹ ਨੈਨੋ ਲੈਣ ਦੀ ਖਾਤਰ, ਉਹਦੀ ਤੁਸੀਂ ਕੰਪਲੇਂਟ ਕਰੋ ਤੇ ਉਹਦਾ ਵਿਦ ਪ੍ਰੂਫ ਹੋਵੇ ਕੰਪਲੇਂਟ। ਵਿਦ ਪ੍ਰੂਫ ਦਾ ਭਾਵ ਹੈ ਸਬੂਤ ਸਮੇਤ, ਭਾਵੇਂ ਉਹਦਾ ਫੋਨ ਸਬੂਤ ਹੋਵੇ, ਭਾਵੇਂ ਉਹਦਾ ਕੋਈ ਹੋਰ ਕਿਸੇ ਕਿਸਮ ਦਾ ਸਬੂਤ ਹੋਵੇ। ਤਾਂ ਜੋ ਕੋਈ ਵੀ ਆ, ਭਾਵੇਂ ਭਾਵੇਂ ਕੋਈ ਇਫਕੋ ਦਾ ਅਧਿਕਾਰੀ ਹੈ।
ਯੂਨੀਅਨ ਕ੍ਰਾਂਤੀਕਾਰੀ ਪੰਜਾਬ।
ਸਾਡੇ ਵਿੱਚ ਮੌਜੂਦ ਨੇ ਪਹਿਲਾਂ ਆਪਣੇ ਸਰਦਾਰ ਮਨਜੀਤ ਸਿੰਘ ਹੈ, ਇਫਕੋ ਦੇ ਜਿਹੜਾ ਇਹ ਰੈਕ ਪੁਆਇੰਟ ਹੈ ਇਹਦੇ ਇੰਚਾਰਜ ਹੈ, ਮੇਨ ਹੈ। ਤੇ ਇੱਧਰ ਸਾਡੇ ਜ਼ਿਲ੍ਹੇ ਬਠਿੰਡੇ ਦੇ ਜਿਹੜੇ ਐਗਰੀਕਲਚਰ ਡਿਪਾਰਟਮੈਂਟ ਦੇ ਚੀਫ ਹੈ, ਇਹ ਖੜ੍ਹੇ ਨੇ। ਬਾਕੀ ਸਾਡੇ ਜ਼ਿਲ੍ਹਾ ਪ੍ਰਧਾਨ ਹੈ ਪੁਰਸ਼ੋਤਮ ਸਿੰਘ ਮਹਿਰਾਜ ਹੈ। ਇਸ ਤੋਂ ਇਲਾਵਾ ਸਬ ਡਿਵੀਜ਼ਨ ਫੂਲ ਦੇ ਜਿੰਨੇ ਵੀ ਸੀਨੀਅਰ ਪੁਲਿਸ ਅਧਿਕਾਰੀ ਉਹ ਸਾਰੇ ਹਾਜ਼ਰ ਹੈ। ਅਸੀਂ ਅੱਜ ਜਿਹੜਾ ਇਹ ਰੈਕ ਆਇਆ ਇਹਦੇ ਸੰਬੰਧੀ ਸਾਰਿਆਂ ਦੀ ਮੀਟਿੰਗ ਦੇ ਵਿੱਚ, ਸਰਬਧਿਰੀ ਮੀਟਿੰਗ ਦੇ ਵਿੱਚ ਇਹੀ ਫੈਸਲਾ ਹੋਇਆ, ਉਹ ਪਹਿਲਾਂ ਪੜ੍ਹ ਕੇ ਵੀ ਸੁਣਾਤਾ ਵੀ ਜੋ ਲੈਟਰ ਆਇਆ, ਲੈਟਰ ਨੰਬਰ ਮੀਮੋ ਨੰਬਰ ਉਣੰਜਾ ਚੁਰੰਜਾ ਮਿਤੀ ਅਠਾਈ ਅੱਠ ਵੀਹ ਸੌ ਪੱਚੀ, ਭਾਵ ਅਠਾਈ ਅਗਸਤ ਵੀਹ ਸੌ ਪੱਚੀ ਦਾ ਜੋ ਲੈਟਰ ਹੈ, ਇਹਦੇ ਮੁਤਾਬਕ ਕਿਸੇ ਨੂੰ ਵੀ ਕੋਈ ਨਾ ਅੱਜ ਨਾ ਕੋਈ ਭਵਿੱਖ ਦੇ ਵਿੱਚ ਇਹਦੇ ਨਾਲ ਭਾਵੇਂ ਡੀਏਪੀ ਆਉਂਦੀ ਹੈ ਇਫਕੋ ਦੀ, ਭਾਵੇਂ ਆਉਂਦੀ ਹੈ ਯੂਰੀਆ, ਉਹਦੇ ਨਾਲ ਕੋਈ ਵੀ ਟੈਗ ਨੈਨੋ ਜਿਹੜੀ ਡੀਏਪੀ ਜਾਂ ਨੈਨੋ ਯੂਰੀਆ ਟੈਗ ਨਹੀਂ ਕੀਤੀ ਜਾਊਗੀ। ਤੇ ਜੇ ਇਹ ਕੀਤੀ ਜਾਊਗੀ ਤਾਂ ਇਹਨਾਂ ਨੇ ਜਿਹੜੇ ਮੌਜੂਦ ਪੁਲਿਸ ਅਧਿਕਾਰੀ ਹੈ ਉਹਨਾਂ ਨੇ ਕਿਹਾ, ਉਹ ਬੋਲ ਕੇ ਵੀ ਦੱਸ ਦੇਣਗੇ ਵੀ ਅਸੀਂ ਉਹਨਾਂ ਤੇ ਜੋ ਵੀ ਟੈਗ ਕਰੂਗਾ ਉਹ ਤੇ ਜਿਹੜਾ ਸੈਵਨ ਈ ਸੀ ਦਾ ਵਿੱਚ ਹਦਾਇਤ ਕੀਤੀ ਹੋਈ ਉਹਦੇ ਤਹਿਤ ਅਸੀਂ ਪਰਚਾ ਦੇਵਾਂਗੇ। ਸੋ ਇਹ ਫੈਸਲਾ ਹੋਇਆ, ਇਹ ਬੋਲ ਕੇ ਵੀ ਦੱਸ ਦੇਣਗੇ। ਨਾਲ ਹੀ ਜਿਹੜੀ ਇੱਕ ਛੋਟੀ ਜਿਹੀ ਗੱਲ ਹੈਗੀ ਇਹਦੇ ਵਿੱਚ, ਉਹ ਅੱਜ ਅਸੀਂ ਇਹ ਚੀਫ ਖੜ੍ਹੇ ਨੇ ਸਾਡੇ ਖੇਤੀਬਾੜੀ ਦੇ, ਇਹਨਾਂ ਨੇ ਕਿਹਾ ਵੀ ਜਿਹੜੇ ਡਿਪਟੀ ਕਮਿਸ਼ਨਰ ਬਠਿੰਡਾ ਦੇ ਨਾਲ ਤੁਹਾਡੀ ਅੱਜ ਦਿਨੇ ਮੀਟਿੰਗ ਕਰਾ ਦਿੰਦੇ ਹਾਂ ਤਾਂ ਕਿ ਜਿਹੜੇ ਹੋਰ ਕੋਈ ਸੁਸਾਇਟੀਆਂ ਦੀ ਕਾਣੀ ਵੰਡ ਨਾਲ ਸੰਬੰਧਿਤ ਸੁਸਾਇਟੀਆਂ ਨੂੰ ਕਈਆਂ ਨੂੰ ਆ ਗਿਆ, ਕਈਆਂ ਨੂੰ ਨਹੀਂ ਆ ਗਿਆ, ਜਾਂ ਉਹਨਾਂ ਦੀ ਵੰਡ ਕਿਵੇਂ ਕਿਵੇਂ ਹੋਵੇ, ਇਹ ਜਿਹੜੇ ਰਹਿੰਦੇ ਮਾਮਲੇ ਆ ਜਾਂ ਕੋਈ ਪਹਿਲਾਂ ਉਹਨਾਂ ਦੇ ਕੋਲੇ ਕੋਟਾ ਪਿਆ ਕੋਈ ਨੈਨੋ ਦਾ, ਉਹ ਸਾਰੇ ਮਾਮਲੇ ਆ। ਇਹਨਾਂ ਨੇ ਯਕੀਨ ਦਿਵਾਇਆ ਵੀ ਅੱਜ ਹੀ ਜਿਹੜੀ ਡੀਸੀ ਸਾਹਿਬ ਨਾਲ ਮੀਟਿੰਗ ਕਰਕੇ ਉਹ ਸਾਰੇ ਮਾਮਲੇ ਵੀ ਨਿਪਟਾ ਦਿੱਤੇ ਜਾਣਗੇ। ਸੋ ਜਿਹੜਾ ਹੁਣ ਇਹਨਾਂ ਨੇ ਵਿਸ਼ਵਾਸ ਦਿਵਾਇਆ ਇਹ, ਇਹਦੇ ਆਧਾਰ ਤੇ ਜਿਹੜੀ ਅੱਜ ਵਾਲਾ ਜਿਹੜਾ ਰੈਕ ਆਇਆ ਇਹ ਇੱਕੀ ਡੱਬਿਆਂ ਵਾਲਾ, ਇਹਦੀ ਜਿਹੜੀ ਇਸ ਤੋਂ ਬਾਅਦ ਹੈ ਜਿਵੇਂ ਵੀ ਚਲੋ ਅਸੀਂ ਜਿਹੜਾ ਸੈਕਟਰੀ ਆਏ ਆ ਯੂਨੀਅਨ ਦੇ ਪ੍ਰਧਾਨ ਸੈਕਟਰੀ ਯੂਨੀਅਨ ਦੇ, ਉਹਨਾਂ ਨੇ ਵੀ ਕਹਿਤਾ ਵੀ ਜਿਹੜੀਆਂ ਜਿਹੜੀਆਂ ਸੁਸਾਇਟੀਆਂ ਨੂੰ ਇਹ ਆਈ ਹੈ ਸਪਲਾਈ ਉਹ ਦੇ ਦੇਣ, ਅੱਗੇ ਉਹ ਜਿਹੜਾ ਗਾਹਾਂ ਵਾਲਾ ਰੈਕ ਆਊਗਾ ਉਹ ਜਿਹਦੀ ਕਿਸੇ ਦੀ ਡਿਮਾਂਡ ਹੋਊਗਾ ਉਹਨੂੰ ਪਹਿਲ ਦੇ ਆਧਾਰ ਤੇ ਦਿੱਤਾ ਜਾਊਗਾ। ਤੇ ਮੈਂ ਇੱਧਰ ਸਰਦਾਰ ਹਰਬੰਸ ਸਿੰਘ ਜੀ ਨੂੰ ਵੀ ਕਹਿੰਦਾ ਵੀ ਉਹ ਵੀ ਇਹਦੇ ਬਾਰੇ ਦੋ ਸ਼ਬਦ ਕਹਿਣ।
ਨਾਮ ਮਨਜੀਤ ਸਿੰਘ ਹੈ। ਮੈਂ ਅੱਜ ਇਸ ਰੇਕ ਤੇ ਇਫਕੋ ਦੇ ਪ੍ਰਤੀਨਿਧੀ ਦੇ ਤੌਰ ਤੇ ਆਇਆ ਔਰ ਅੱਜ rampuraphul ਵਿਖੇ ਡੀਏਪੀ ਦਾ ਰੇਕ ਲੱਗਿਆ, ਜਿਹੜਾ ਸਾਰੇ ਦਾ ਸਾਰਾ ਕੋਆਪਰੇਟਿਵ ਸੁਸਾਇਟੀਆਂ ਨੂੰ ਜਾਏਗਾ ਔਰ ਇਹ ਜਿੰਨਾ ਵੀ ਮਾਲ ਜਾਏਗਾ ਸੁਸਾਇਟੀਆਂ ਦੇ ਵਿੱਚ, ਇਹ ਇਕੱਲਾ ਡੀਏਪੀ ਜਾਏਗਾ। ਇਹਦੇ ਵਿੱਚ ਕੋਈ ਵੀ ਨੈਨੋ ਜਾਂ ਹੋਰ ਪ੍ਰੋਡਕਟ ਨਹੀਂ ਲਾਇਆ ਜਾਊਗਾ।
ਅੱਗੇ ਤੋਂ
ਜੁਆਇੰਟ ਡਾਇਰੈਕਟਰ ਸਾਹਿਬ ਦੇ ਲੈਟਰ ਮੁਤਾਬਕ ਉਣੰਜਾ ਸੌ ਚੁਰੰਜਾ ਡੇਟ ਅਠਾਈ ਦੋ ਹਜ਼ਾਰ ਪੱਚੀ, ਉਹਦੇ ਅਨੁਸਾਰ ਅਸੀਂ ਕੋਈ ਵੀ ਇਸ ਖਾਦ ਦੇ ਨਾਲ ਹੋਰ ਮਟੀਰੀਅਲ ਨਹੀਂ ਦੇਵਾਂਗੇ।
ਅੱਗੇ ਤੋਂ ਜੇ ਕੋਈ ਖਾਦ ਆਊ ਉਹਦੇ ਨਾਲ ਹੀ।
ਅੱਗੇ ਜਿਹੜੀ ਬਾਅਦ ਚ ਆਊਗੀ,
ਜਿਹੜਾ ਵੀ ਇਨ ਫਿਊਚਰ ਮਟੀਰੀਅਲ ਆਏਗਾ, ਜਿਵੇਂ ਸਰਕਾਰ ਦਾ ਹਦਾਇਤਾਂ ਹੋਣਗੀਆਂ। ਪਹਿਲੀ ਗੱਲ ਤਾਂ ਜੇਡੀ ਸਾਹਿਬ ਨੇ ਲੈਟਰ ਹੀ ਕੱਢਤਾ, ਪਿੱਛੇ ਇਹਦੇ ਕੁਝ ਰਹਿ ਨਹੀਂ ਗਿਆ। ਉਹ ਸਾਰੀਆਂ ਉਹਨਾਂ ਦੇ ਅਨੁਸਾਰ ਚੱਲਣਾ। ਚੀਫ ਸਾਹਿਬ ਜ਼ਿਲ੍ਹੇ ਦੇ ਹੈਗੇ ਮੁਖੀ, ਡੀਆਰ ਸਾਹਿਬ ਹੈਗੇ ਔਰ ਡੀਸੀ ਸਾਹਿਬ ਨਾਲ ਜਾਂ ਬੈਠ ਕੇ ਜਿਸ ਤਰ੍ਹਾਂ ਦੀ ਵੀ ਮਟੀਰੀਅਲ ਆਇਆ ਕਰੇਗਾ, ਰੇਕ ਆਇਆ ਕਰੇਗਾ, ਉਹਦੀ ਡਿਸਟ੍ਰੀਬਿਊਸ਼ਨ ਉਹਦੇ ਮੁਤਾਬਕ ਜਿੰਨੀ ਜਿੰਨੀ ਕਿਸੇ ਦੀ ਮੰਗ ਹੋਊਗੀ ਉਹ ਦਿੱਤੀ ਜਾਇਆ ਕਰੂ।
ਤੇ ਜਿਹੜਾ ਲੈਟਰ ਹੈਗਾ ਜੀ ਡਾਇਰੈਕਟਰ ਸਾਹਿਬ ਵੱਲੋਂ ਆਇਆ ਗਿਆ, ਇਹਦੇ ਮੁਤਾਬਕ ਜਿਹੜਾ ਵੀ ਕੋਈ ਅਹ, ਯੂਰੀਆ ਜਾਂ ਡੀਏਪੀ ਨਾਲ ਕੋਈ ਅਟੈਕ ਕਰੇਗਾ, ਉਹਦੇ ਬਣਦੀ ਕਾਰਵਾਈ ਜ਼ਰੂਰ ਕੀਤੀ ਜਾਊਗੀ। ਮੇਰੇ ਕਿਸਾਨ ਵੀਰਾਂ ਨੂੰ ਵੀ ਬੇਨਤੀ ਹੈ ਵੀ ਉਹਦਾ ਥੋੜ੍ਹਾ ਜਿਹਾ ਅਵੇਅਰਨੈਸ ਹੋਣ ਕਿ ਜੋ ਡੀਐਸਆਈ ਡਾਇਰੈਕਟਰ ਸਾਹਿਬ ਦਾ ਲੈਟਰ ਹੈਗਾ, ਉਹ ਅਸੀਂ ਜਾਰੀ ਵੀ ਕਰਤਾ, ਪ੍ਰਧਾਨ ਜੀ ਨੇ ਵੀ ਜਾਰੀ ਕਰਤਾ, ਉਹ ਸੁਸਾਇਟੀਆਂ ਦੇ ਗੇਟ 'ਤੇ ਵੀ ਲਗਾ ਦਿੱਤਾ। ਉਹਦੇ ਮੁਤਾਬਕ ਕੋਈ ਵੀ ਸੁਸਾਇਟੀ ਜਾਂ ਕੋਈ ਡਿਸਟ੍ਰੀਬਿਊਟਰ ਜਿਹੜਾ ਯੂਰੀਆ ਜਾਂ ਡੀਏਪੀ ਨਾਲ ਅਟੈਚ ਨਹੀਂ ਕਰ ਸਕਦਾ, ਉਹਦੇ ਬਣਦੀ ਕਾਰਵਾਈ ਕੀਤੀ ਜਾਊਗੀ ਕਰੂਗਾ।